ਸਵਾਗਤ ਹੈ ਜੀ ਤੁਹਾਡਾ ਮੇਰੀ ਕਹਾਣੀਆਂ ਦੀ ਇਸ ਦੁਨੀਆ ਦੇ ਵਿੱਚ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਮੇਰੀ ਆਉਣ ਵਾਲੀ ਕਹਾਣੀਆਂ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਇੱਕ ਵਾਰੀ ਇੱਕ ਸੇਠ ਹੁੰਦਾ, ਬੜਾ ਅਮੀਰ ਹੁੰਦਾ, ਧਨਵਾਨ ਹੁੰਦਾ, ਸ਼ਹਿਰ ਦੇ ਵਿੱਚ ਉਹਦਾ ਬੜਾ ਰੁਤਬਾ ਹੁੰਦਾ। ਇੱਕ ਵਾਰੀ ਕੋਈ ਸਾਧੂ ਉਹਦੇ ਕੋਲੋਂ ਭਿੱਖਿਆ ਮੰਗਣ ਆਉਂਦਾ, ਪਰ ਆਪਦੇ ਕੰਮਕਾਰ ਦੀ ਵਿਅਸਤਤਾ ਦੇ ਕਾਰਨ ਉਹ ਉਹਨੂੰ ਭੀਖ ਨਹੀਂ ਦੇ ਸਕਦਾ ਗਾ। ਤੇ ਜਿਹੜਾ ਉਹ ਸਾਧੂ ਆ, ਉਹ ਜਾਣ ਲੱਗਾ ਉਹਨੂੰ ਸ਼ਰਾਪ ਦੇ ਜਾਂਦਾ, ਕਹਿੰਦਾ, "ਜਿਸ ਧਨ ਦੌਲਤ ਦੇ ਕਰਕੇ ਤੂੰ ਮੈਨੂੰ ਭੀਖ ਨਹੀਂ ਦਿੱਤੀ ਗੀ, ਉਹ ਤੇਰੇ ਕੋਲੋਂ ਚਲੀ ਜਾਊਗੀ।" ਹੁਣ ਲਕਸ਼ਮੀ ਜੀ ਉਹਦੇ ਕੋਲੇ ਆਉਂਦੇ ਆ, ਕਹਿੰਦੇ ਸੇਠ ਨੂੰ ਕਿ ਤੂੰ ਮੇਰੀ ਬੜੀ ਸੇਵਾ ਕੀਤੀ ਆ, ਪਰ ਹੁਣ ਤੈਨੂੰ ਸਾਧੂ ਨੇ ਸ਼ਰਾਪ ਦਿੱਤਾ, ਇਸ ਕਰਕੇ ਮੈਨੂੰ ਇੱਥੋਂ ਜਾਣਾ ਪੈਣਾ। ਪਰ ਜਾਣ ਤੋਂ ਪਹਿਲਾਂ ਮੈਂ ਤੈਨੂੰ ਕੋਈ ਵਰ ਦੇਣਾ ਚਾਹੁੰਦੀ ਆ, ਜੋ ਤੈਨੂੰ ਚਾਹੀਦਾ ਮੰਗ ਲਾ। ਜਿਹੜਾ ਸੇਠ ਸੀਗਾ, ਉਹ ਸਾਰੀ ਗੱਲ ਸਮਝ ਗਿਆ ਕਿ ਹੁਣ ਮੇਰੇ ਤੇ ਬੁਰਾ ਵਕਤ ਸ਼ੁਰੂ ਹੋਣ ਵਾਲਾ। ਤੇ ਉਹ ਲਕਸ਼ਮੀ ਨੂੰ ਕਹਿੰਦਾ, "ਮੈਨੂੰ ਇੱਕੋ ਵਰਦਾਨ ਦਿਓ ਕਿ ਜਦੋਂ ਵੀ ਮੇਰੇ ਤੇ ਬੁਰਾ ਵਕਤ ਆਵੇ, ਮੇਰੇ ਘਰ ਦੇ ਵਿੱਚ ਪਿਆਰ, ਮੁਹੱਬਤ, ਇਤਫਾਕ ਬਣਿਆ ਰਵੇ।" ਲਕਸ਼ਮੀ ਤਥਾਸਤੂ ਕਹਿ ਕੇ ਚਲੇ ਜਾਂਦੇ ਆ। ਹੁਣ ਜਦੋਂ ਸ਼ਾਮ ਨੂੰ ਜਿਹੜੇ ਉਸ ਘਰ ਦੀਆਂ ਔਰਤਾਂ ਸੀ, ਉਹ ਖਾਣਾ ਬਣਾਉਣ ਲੱਗਦੀਆਂ, ਤਾਂ ਖਾਣੇ ਦੇ ਵਿੱਚ ਨਮਕ ਜ਼ਿਆਦਾ ਪੈ ਜਾਂਦਾ। ਪਹਿਲਾਂ ਇੱਕ ਘਰ ਦੀ ਔਰਤ ਜਿਹੜੀ ਖਾਣਾ ਬਣਾ ਰਹੀ ਸੀਗੀ, ਉਹ ਨਮਕ ਪਾ ਜਾਂਦੀ ਆ। ਜਦੋਂ ਕਿਤੇ ਕੰਮ ਕਰਨ ਲੱਗਦੀ ਆ, ਤਾਂ ਦੂਜੀ ਔਰਤ ਆਉਂਦੀ ਆ, ਉਹ ਪਾ ਜਾਂਦੀ ਆ। ਘਰ ਦੀਆਂ ਬਹੂ ਬੇਟੀਆਂ ਜਿਹੜੀਆਂ ਕਹਿ ਲਓ, ਉਹ ਸਾਰੀਆਂ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਨਮਕ ਆਪਦੇ ਹਿਸਾਬ ਨਾਲ ਪਾ ਜਾਂਦੀਆਂ ਤੇ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੋ ਜਾਂਦੀ ਆ। ਸੇਠ ਜਦੋਂ ਸ਼ਾਮ ਨੂੰ ਰੋਟੀ ਖਾਣ ਲੱਗਦਾ ਤੇ ਰੋਟੀ ਦੇ ਵਿੱਚ, ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਨਮਕ ਹੁੰਦਾ, ਪਰ ਉਹ ਸਮਝ ਜਾਂਦਾ ਕਿ ਇਹ ਸਾਰਾ ਜਿਹੜਾ ਹੈਗਾ ਸ਼ੈਤਾਨ ਦਾ ਕੰਮ ਆ, ਨੁਕਸਾਨ ਦੀ ਕਾਰਨ ਹੋਇਆ, ਤਾਂ ਉਹ ਰੋਟੀ ਜਿਹੜੀ ਆ ਉਹ ਆਰਾਮ ਦੇ ਨਾਲ ਖਾ ਜਾਂਦਾ, ਕੁਛ ਨਹੀਂ ਬੋਲਦਾ ਗਾ। ਉਸ ਤੋਂ ਬਾਅਦ ਜਦੋਂ ਉਹਦਾ ਵੱਡਾ ਮੁੰਡਾ ਉਸ ਘਰ ਦਾ ਆਉਂਦਾ, ਉਹ ਵੀ ਪੁੱਛਦਾ ਕਿ ਪਿਤਾ ਜੀ ਨੇ ਰੋਟੀ ਖਾ ਲਈ? ਕਹਿੰਦੇ, "ਹਾਂਜੀ, ਖਾ ਲਈ।" ਉਹ ਸੋਚਦਾ, ਜਦੋਂ ਪਿਤਾ ਜੀ ਨੇ ਕੁਛ ਨਹੀਂ ਕਿਹਾ ਤੇ ਮੈਂ ਕਿਉਂ ਕਵਾਂ, ਤਾਂ ਉਹ ਵੀ ਜਿਹੜਾ ਆਰਾਮ ਦੇ ਨਾਲ ਰੋਟੀ ਖਾ ਲੈਂਦਾ। ਇਸ ਤਰ੍ਹਾਂ ਘਰ ਦੇ ਜਿਹੜੇ ਸਾਰੇ ਮੈਂਬਰ ਆ, ਉਹ ਰੋਟੀ ਖਾ ਲੈਂਦੇ ਆ। ਹੁਣ ਜਦੋਂ ਸ਼ੈਤਾਨ ਨੇ ਦੇਖਿਆ ਵੀ ਇਹ ਤਾਂ ਆਪਸ ਵਿੱਚ ਲੜਾਈ ਝਗੜਾ ਕਰਦੇ ਹੀ ਨਹੀਂ ਗੇ, ਤਾਂ ਉਹ ਜਿਹੜਾ ਸੇਠ ਕੋਲੇ ਆਉਂਦਾ, ਸੇਠ ਨੂੰ ਕਹਿੰਦਾ ਕਿ ਤੁਹਾਡੇ ਘਰ ਦੇ ਵਿੱਚ ਪਿਆਰ ਮੁਹੱਬਤ ਬਹੁਤ ਆ, ਤੇ ਜਿਸ ਘਰ ਦੇ ਵਿੱਚ ਪਿਆਰ ਮੁਹੱਬਤ ਹੁੰਦੀ ਆ, ਉੱਥੇ ਮੈਂ ਰਹਿ ਨਹੀਂ ਸਕਦਾ ਗਾ, ਕਿਉਂਕਿ ਮੇਰਾ ਵਾਸ ਜਿਹੜਾ ਹੁੰਦਾ ਉਸ ਜਗ੍ਹਾ ਤੇ ਹੁੰਦਾ ਜਿੱਥੇ ਲੜਾਈ ਝਗੜਾ ਹੁੰਦਾ। ਤਾਂ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਕਿ ਸਾਨੂੰ ਆਪਦੇ ਘਰ ਦੇ ਵਿੱਚ, ਆਪਦੇ ਪਰਿਵਾਰ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ। ਕਿਸੇ ਦੀ ਬੇਗਾਨੇ ਦੀ ਗੱਲ ਦੇ ਉੱਤੇ ਯਕੀਨ ਕਰਕੇ ਆਪਦੇ ਘਰ ਦੇ ਵਿੱਚ ਲੜਾਈ ਝਗੜਾ ਨਹੀਂ ਪਾਉਣਾ ਚਾਹੀਦਾ, ਕਿਸੇ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਤਾਂ ਸਾਡੇ ਘਰ ਦੇ ਵਿੱਚ ਧਨ ਦੌਲਤ ਆਊਗੀ, ਸਾਡੇ ਸਾਰੇ ਕੰਮ ਬਣਨਗੇ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ, ਤਦ ਤੱਕ ਦੇ ਲਈ ਧੰਨਵਾਦ।